ਘਰਾਂ ਅੰਦਰ ਬੈਠੀਆਂ ਹੁਨਰਮੰਦ ਔਰਤਾਂ ਨੂੰ ਇੱਕ ਮੰਚ ਤੇ ਇਕੱਠੇ ਕਰਕੇ ਉਹਨਾਂ ਦੇ ਹੁਨਰ ਨੂੰ ਲੋਕਾਂ ਸਾਹਮਣੇ ਪੇਸ਼ ਕਰਨ ਲਈ ਸ਼ਹਿਰ ਦੀ ਇੱਕ ਉਦਮੀ ਵੱਲੋਂ ਪ੍ਰਦਰਸ਼ਨੀ 'ਚ ਅੱਜ ਔਰਤਾਂ ਦੀ ਸ਼ਮੂਲੀਅਤ ਸੀ। ਪ੍ਰਦਰਸ਼ਨੀ ਦੌਰਾਨ ਵੱਖ-ਵੱਖ ਕਿੱਤਿਆਂ ਨਾਲ ਜੁੜੀਆਂ ਹੁਨਰਮੰਦ ਔਰਤਾਂ ਨੇ ਆਪਣੀਆਂ ਕਲਾਕ੍ਰਿਤੀਆਂ ਲੋਕਾਂ ਸਾਹਮਣੇ ਪੇਸ਼ ਕੀਤੀਆਂ ਅਤੇ ਸੁਨੇਹਾ ਦਿੱਤਾ ਕਿ ਔਰਤ ਅੱਜ ਤਰੱਕੀ ਦੇ ਰਾਹ ਤੇ ਮਰਦਾਂ ਨਾਲੋਂ ਪਿੱਛੇ ਨਹੀਂ ਹਨ। ਇਸ ਪ੍ਰਦਰਸ਼ਨੀ ਦਾ ਉਦਘਾਟਨ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਵੱਲੋਂ ਕੀਤਾ ਗਿਆ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਸਮਾਜ ਸੇਵੀ ਪਰਮਿੰਦਰ ਮਾਨ ਵੱਲੋਂ ਕੀਤਾ ਗਿਆ ਉਪਰਾਲਾ ਔਰਤਾਂ ਲਈ ਲਾਹੇਵੰਦ ਸਾਬਿਤ ਹੋਵੇਗਾ। ਉਹਨਾਂ ਕਿਹਾ ਕਿ ਸਰਕਾਰ ਇਹਨਾਂ ਨੂੰ ਹਮੇਸ਼ਾ ਸਹਿਯੋਗ ਦਿੰਦੀ ਰਹੇਗੀ ਤਾਂ ਜੋ ਔਰਤਾਂ ਨੂੰ ਸਵੈ ਰੁਜ਼ਗਾਰ ਲਈ ਹੋਰ ਜਾਗਰਿਤ ਕੀਤਾ ਜਾ ਸਕੇ। ਇਸ ਮੌਕੇ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਇਲਾਵਾ ਵੱਡੀ ਗਿਣਤੀ 'ਚ ਪ੍ਰਦਰਸ਼ਨੀ ਦੇਖਣ ਵਾਲੇ ਲੋਕਾਂ ਦੀ ਰੁਚੀ ਖਿੱਚ ਦਾ ਕੇਂਦਰ ਬਣੀ ਹੋਈ ਸੀ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਪਰਮਿੰਦਰ ਕੌਰ ਦਾ ਅਤੇ ਦਿਲਿਓਜ਼ਸ ਆਰਗੇਨਾਈਜੇਸ਼ਨ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜਾ ਇਹਨਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ, ਕਿਉਂਕਿ ਇੰਡੀਪੈਂਡੈਂਸੀ ਜਿਹੜੀ ਸਾਨੂੰ ਕੁੜੀਆਂ ਨੂੰ ਲੱਗਦਾ ਹੈ ਕਿ ਸਾਡੀ ਫਰੀਡਮ ਉੱਥੋਂ ਹੀ ਸ਼ੁਰੂ ਹੁੰਦੀ ਹੈ ਕਿ ਜਦੋਂ ਅਸੀਂ ਅਰਨ ਕਰਦੇ ਹਾਂ। ਤਾਂ ਇਹਨਾਂ ਨੇ ਬਹੁਤ ਅੱਛਾ, ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈਗਾ ਔਰ ਲੇਡੀਜ਼ ਨੂੰ ਇਕੱਠੇ ਕਰਕੇ ਇੱਕ ਬਹੁਤ ਹੀ ਅੱਛੇ ਪਲੇਟਫਾਰਮ ਤੇ ਲੈ ਕੇ ਗਏ ਨੇ। ਤਾਂ ਅਸੀਂ ਭਾਵੇਂ ਕਾਂਗਰਸ ਪਾਰਟੀ ਤੋਂ ਨਾਲ ਹੀ ਇੱਕ ਔਰਤ ਹੋਣ ਦੇ ਨਾਤੇ ਮੈਂ ਹਮੇਸ਼ਾ ਇਹਨਾਂ ਦਾ ਸਪੋਰਟ ਕਰਦੀ ਹਾਂ ਤੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਾਡੇ ਕਾਂਗਰਸ ਪਾਰਟੀ ਵੱਲੋਂ ਜਾਂ ਸਾਡੇ ਸੋਸ਼ਲੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਪੋਰਟ ਦੀ ਲੋੜ ਹੈ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਹਾਂ। ਜ਼ਰੂਰ ਹਲਕਾ ਬੁਢਲਾਡਾ ਦੇ ਵਿੱਚ ਇਹ ਫਸਟ ਟਾਈਮ ਇੰਨੀ ਵੱਡਾ ਉਪਰਾਲਾ ਕੀਤਾ and that was a very, ਇਹਨਾਂ ਦੇ ਲਈ ਬਹੁਤ ਕਰੇਜ ਵਾਲਾ ਕੰਮ ਹੈ, ਕਿਉਂਕਿ ਬੁਢਲਾਡੇ ਨੂੰ ਕਿਤੇ ਨਾ ਕਿਤੇ ਅੱਜ ਵੀ ਬਾਕੀ ਸ਼ਹਿਰਾਂ ਨਾਲੋਂ ਬਹੁਤ ਜ਼ਿਆਦਾ ਬੈਕਵਰਡ ਗਿਣਿਆ ਜਾਂਦਾ ਹੈ। ਤਾਂ ਇਹਨਾਂ ਨਾਲ ਜਿਹੜਾ ਵੀ ਇਹ ਪਲੇਟਫਾਰਮ ਕ੍ਰੀਏਟ ਕਰ ਰਹੇ ਨੇ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਤੋਂ ਵੀ ਜ਼ਿਆਦਾ ਉੱਪਰ ਜਾਣ ਤੇ ਇਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ।
ਮੈਂ ਵਿਸ਼ੇਸ਼ ਧੰਨਵਾਦ ਕਰਦਾ ਮੈਡਮ ਪਰਮਿੰਦਰ ਜੀ ਦਾ, ਜਿਨ੍ਹਾਂ ਨੇ ਕਿ ਅੱਜ ਬੁਢਲਾਡਾ ਸ਼ਹਿਰ ਦੇ ਵਿੱਚ ਇੱਕ ਐਗਜ਼ੀਬਿਸ਼ਨ ਦਾ ਜਿਹੜਾ ਅਰੇਂਜਮੈਂਟ ਕੀਤਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਜਿਹੜੇ ਕਿ ਹੈਂਡ ਵਰਕ ਕੰਮ, ਆਪਣੇ ਹੱਥੀਂ ਕੰਮ ਕਰ ਰਹੇ ਨੇ, ਬੁਟੀਕ ਖੋਲ੍ਹੇ ਨੇ ਜਾਂ ਹੋਰ ਕੋਈ ਅਲੱਗ-ਅਲੱਗ ਆਪਣੇ ਆਪਣੇ ਹੱਥੀਂ ਕੰਮ ਕਰ ਰਹੇ ਨੇ, ਉਹਨਾਂ ਨਾਲ ਯਾਨੀ ਕਿ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਅੱਜ ਇੱਥੇ ਚਾਵਲਾ ਰੈਸਟੋਰੈਂਟ ਦੇ ਵਿੱਚ ਜਿਹੜਾ ਅੱਜ ਇਹ ਆਪਣਾ ਐਗਜ਼ੀਬਿਸ਼ਨ ਦਾ ਆਯੋਜਨ ਕੀਤਾ ਹੈ। ਮੈਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਬੁਢਲਾਡਾ ਦੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਇਹ ਉਪਰਾਲਾ ਸ਼ੁਰੂ ਕੀਤਾ ਹੈ ਔਰ ਜੋ ਬੱਚੇ, ਜੋ ਲੜਕੀਆਂ ਜਾਂ ਕੋਈ ਮਹਿਲਾਵਾਂ ਆਪਣੇ ਹੱਥੀਂ ਕੰਮ ਕਰਨਾ ਚਾਹੁੰਦੀਆਂ ਨੇ ਔਰ ਉਹਨਾਂ ਨੂੰ ਇਹ ਬੜ੍ਹਾਵਾ ਦਿੱਤਾ ਹੈ ਔਰ ਸੈਂਟਰ ਗਵਰਨਮੈਂਟ ਦੇ ਵਿੱਚ ਨਰਿੰਦਰ ਮੋਦੀ ਦਾ ਵੀ ਇਹ ਉਪਰਾਲਾ ਹੈ ਵੀ ਯਾਨੀ ਕਿ ਜਿਹੜੇ ਕੋਈ ਲੇਡੀਜ਼ ਆਪਣੇ ਕੰਮ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਸੈਲਫ ਹੈਲਪ ਗਰੁੱਪ ਬਣਾ ਕੇ ਜਾਂ ਹੋਰ ਕਿਸੇ ਤਰੀਕੇ ਨਾਲ ਉਹ ਕੰਮ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਸਰਕਾਰ ਸਬਸਿਡੀ ਉੱਤੇ ਲੋਨ ਵੀ ਪ੍ਰੋਵਾਈਡ ਕਰਦੀ ਹੈ। ਤਾਂ ਮੈਂ ਕਿਉਂਕਿ ਮੈਡਮ ਜੀ ਨਾਲ ਵੀ ਬੇਨਤੀ ਗੱਲ ਕੀਤੀ ਹੈ, ਤੇ ਜੇਕਰ ਹੋਰ ਵੀ ਆਪਣੇ ਕੋਈ ਬੱਚੇ ਸੈਲਫ ਹੈਲਪ ਗਰੁੱਪ ਬਣਾ ਕੇ ਇਹਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਤਾਂ ਇੱਥੇ ਵੀ ਵਿਸ਼ਵਕਰਮਾ ਯੋਜਨਾ ਤਹਿਤ ਵੀ, ਇੱਥੇ ਹੋਰ ਸਕੀਮਾਂ ਦੇ ਤਹਿਤ ਵੀ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਹੈਲਪ ਕਰਨ ਨੂੰ ਤਿਆਰ ਹਾਂ। ਔਰ ਮੈਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਬੁਢਲਾਡਾ ਸ਼ਹਿਰ ਦੇ ਵਿੱਚ ਅੱਜ ਐਗਜੀਬਿਸ਼ਨ ਲਗਾਈ ਹੈ। ਬਹੁਤ ਬਹੁਤ ਧੰਨਵਾਦ ਜੀ।
ਸਰ, ਅੱਜ ਦਾ ਜਿਹੜਾ ਆਪਣਾ ਫੰਕਸ਼ਨ ਹੈ, ਬਹੁਤ ਵਧੀਆ ਰਿਹਾ। ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਮੈਂ ਇੰਨਾ ਵੱਡਾ ਫੰਕਸ਼ਨ ਜਿਹੜਾ ਆਰਗੇਨਾਈਜ਼ ਕਰ ਸਕਦੀ ਹਾਂ, ਜਾਂ ਮੇਰੇ ਨਾਲ ਜੋ ਵੀ ਆਪਣੀਆਂ ਦਲਿਆਓ ਸਿਸਟਰਸ ਨੇ ਜਾਂ ਹੋਰ ਸਾਰਿਆਂ ਦਾ ਮੈਨੂੰ ਸਾਥ ਮਿਲਿਆ, ਤਾਂ ਉਹਨਾਂ ਦੇ ਸਦਕਾ ਮੈਂ ਇਹ ਪ੍ਰੋਗਰਾਮ ਬਹੁਤ ਵਧੀਆ ਜਿਹੜਾ ਸਾਡਾ ਹੋ ਸਕਿਆ ਹੈਗਾ। ਤੇ ਬਾਕੀ ਜਿੰਨੇ ਵੀ ਬੁਟੀਕਸ ਜਾਂ ਜਿੰਨੇ ਵੀ ਸ਼ਾਪਕੀਪਰਸ ਮੇਰੇ ਨਾਲ ਜੁੜੇ ਨੇ, ਉਹਨਾਂ ਸਾਰਿਆਂ ਦੀ ਹੈਲਪ ਦੇ ਨਾਲ ਹੀ ਆਪਣਾ ਇਹ ਪ੍ਰੋਗਰਾਮ ਬਹੁਤ ਵਧੀਆ ਗਿਆ, ਉਮੀਦ ਤੋਂ ਵੱਧ ਕੇ ਗਿਆ। ਤਾਂ ਅੱਗੇ ਵੀ ਸਾਰੇ ਆਪਾਂ ਕਹਿੰਦੇ ਹਾਂ, ਚਾਹੁੰਦੇ ਹਾਂ ਵੀ ਆਪਾਂ ਨੂੰ ਇਦਾਂ ਹੀ ਰਿਸਪੌਂਸ ਮਿਲਦਾ ਰਹੇ। ਇਹੀ ਚਾਹੁੰਦੀ ਹਾਂ ਕਿ ਜਿਹੜੀਆਂ ਆਪਣੀਆਂ ਹੋਰ ਭੈਣਾਂ ਇਦਾਂ ਦੀਆਂ ਜਿਹੜੇ ਕੋਈ ਕਾਰੋਬਾਰ ਕਰਦੀਆਂ ਨੇ, ਜਿਹੜੀਆਂ ਇਸ ਵਾਰ ਆਪਣੇ ਨਾਲ ਪਾਰਟਿਸਪੇਟ ਨਹੀਂ ਕਰ ਸਕੀਆਂ, ਉਹਨਾਂ ਨੂੰ ਇਹੀ ਕਹੂੰਗੀ ਕਿ ਅੱਗੇ ਆਓ, ਆਪਣੇ ਕਾਰੋਬਾਰ ਨੂੰ ਆਪਣੇ ਨੂੰ ਆਪਣੇ ਪੈਰਾਂ ਤੇ ਖੜਾ ਹੋ ਤੇ ਲੋਕਾਂ ਨੂੰ ਦਿਖਾਓ ਕਿ ਤੁਸੀਂ ਕੀ ਕਰ ਰਹੇ ਹੋ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ, ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਅਗਰ ਆਪਾਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਇੱਕ ਇਹੋ ਜਿਹੇ ਪਲੇਟਫਾਰਮ ਤੇ ਜਾਵਾਂਗੇ ਜਿੱਥੇ ਇਕੱਠੇ ਲੋਕ ਇਕੱਠੇ ਹੋ ਕੇ ਆਪਾਂ ਇੱਕ ਦੂਜੇ ਦਾ ਸਹਿਯੋਗ ਦੇ ਨਾਲ ਆਪਣਾ ਕੰਮ ਅੱਗੇ ਵਧਾ ਸਕਦੇ ਹਾਂ, ਤਾਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਬਾਕੀ ਜੋ ਥੋੜ੍ਹੀਆਂ ਬਹੁਤੀਆਂ ਕਮੀਆਂ ਰਹੀਆਂ ਨੇ, ਉਹਨਾਂ ਨੂੰ ਅਸੀਂ ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਪਰਮਿੰਦਰ ਮੈਡਮ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਇਹ ਸਟਾਲ ਲਾਈ। ਅਸਲ 'ਚ ਇਹ ਅਸੀਂ ਚੰਡੀਗੜ੍ਹ, ਮੋਹਾਲੀ ਪਹਿਲਾਂ ਐਗਜੀਬਿਸ਼ਨ ਲੱਗਦੀਆਂ ਦੇਖੀਆਂ ਸੀ, ਬੁਢਲਾਡੇ ਵਿੱਚ ਪਹਿਲੀ ਵਾਰੀ ਲੱਗੀ ਏ। ਇਹਦਾ ਮਤਲਬ ਬੁਢਲਾਡਾ ਅੱਗੇ ਵਧ ਰਿਹਾ ਜੀ, ਹੈ ਜੀ, ਤੇ ਬੁਢਲਾਡਾ ਤਰੱਕੀ ਕਰ ਰਿਹਾ ਜੀ।
ਇਸ ਗੱਲ ਤੇ ਸਾਰੇ ਤਾੜੀਆਂ ਮਾਰ ਦਿਓ ਭਾਈ।
ਹਾਂਜੀ ਹਾਂ, ਇਹ ਇੱਕ ਨਵਾਂ ਉਪਰਾਲਾ ਬੁਢਲਾਡੇ ਵਿੱਚ ਦੇਖਾ ਦਿਖਾਈ। ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਇਸ ਤਰ੍ਹਾਂ ਦੁਬਾਰਾ ਐਗਜੀਬਿਸ਼ਨ ਲੱਗੇ ਤਾਂ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚ ਹੋ ਸਕੇ।
ਉਹ ਇਹ ਐਗਜੀਬਿਸ਼ਨ ਵਾਲਾ ਉਪਰਾਲਾ ਹੋਇਆ ਬੜਾ, ਔਰ ਇੱਕ ਤਾਂ ਪਹਿਲੀ ਵਾਰੀ ਹੋਇਆ, ਔਰ ਦੂਸਰਾ ਇਹ ਹੈ ਵੀ ਜਿਹੜੇ ਲੇਡੀਜ਼ ਵਿਚਾਰੇ ਘਰ ਬੈਠ ਕੇ ਬੁਟੀਕ ਚਲਾਉਂਦੀਆਂ ਨੇ ਵੱਖ-ਵੱਖ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ, ਹਨਾ, ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੀ ਹੈ ਇਸ ਚੀਜ਼ ਨਾਲ। ਮੋਟੀਵੇਸ਼ਨ ਤੋਂ ਮਤਲਬ ਇਹ ਵੀ ਉਹ ਆਪਣਾ ਉਹਨਾਂ ਨੂੰ ਇੱਕ ਤਾਂ ਤਜਰਬਾ, ਐਕਸਪੀਰੀਅੰਸ ਹੋਇਆ ਵੀ ਕਿੱਦਾਂ ਅਸੀਂ ਆਪਣਾ ਜਿਹੜੇ ਹੈਗਾ ਐਗਜੀਬਿਸ਼ਨ 'ਚ ਆ ਕੇ ਆਪਣੀ ਸੇਲ ਕਰ ਸਕਦੇ ਹਾਂ। ਔਰ ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਵੀ ਜਦੋਂ ਉਹ ਅਲੱਗ-ਅਲੱਗ ਪ੍ਰਕਾਰ ਦੇ ਲੋਕ ਉਹਨਾਂ ਨੂੰ ਆ ਕੇ ਇੱਥੇ ਮਿਲਦੇ ਆ ਜਾਂ ਉਹਨਾਂ ਨੂੰ ਵੇਖਦੇ ਆ ਜਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਤਾਂ ਉਹ ਜ਼ਿਆਦਾ ਮੇਰਾ ਖਿਆਲ ਵੀ ਉਹਨਾਂ ਦੇ ਤਜਰਬੇ 'ਚ ਹੋਰ ਜ਼ਿਆਦਾ ਵਾਧਾ ਹੁੰਦਾ ਤੇ ਉਹਨਾਂ ਨੂੰ ਅੱਗੇ ਤੋਂ ਮਤਲਬ ਹੋਰ ਇਸ ਚੀਜ਼ ਨਾਲ ਐਕਸਪੀਰੀਅੰਸ ਹੋ ਜਾਣਾ ਵੀ ਅਸੀਂ ਕਿੱਦਾਂ ਨਾਲ ਲੋਕਾਂ ਨਾਲ ਵਿਚਰਨਾ ਜਾਂ ਕਿੱਦਾਂ ਕਸਟਮਰ ਨਾਲ ਵਿਚਰਨਾ। ਔਰ ਮੈਨੂੰ ਲੱਗਦਾ ਵੀ ਇਦਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਤਾਂ ਜੋ ਸਭ ਨੂੰ ਮੋਟੀਵੇਸ਼ਨ ਮਿਲਦੀ ਰਹੇ। ਮੇਰੇ ਖੁਦ ਪਰਿਵਾਰ ਦੇ ਵੀ ਹੈਗੇ ਆ ਜਿਨ੍ਹਾਂ ਨੇ ਬੁਟੀਕ, ਆਫਰੀਨ ਬੁਟੀਕ ਚਲਾਇਆ ਹੋਇਆ, ਤੇ ਉਹਨਾਂ ਨੇ ਵੀ ਇੱਥੇ ਆ ਕੇ ਐਗਜ਼ੀਬਿਸ਼ਨ ਲਗਾਈ ਆ, ਉਹਨਾਂ ਨੂੰ ਵੀ ਬੜਾ ਵਧੀਆ ਮੋਟੀਵੇਸ਼ਨ ਮਿਲਿਆ। ਔਰ ਬਹੁਤ ਹੀ ਜ਼ਿਆਦਾ ਖੁਸ਼ੀ ਆ ਔਰ ਬਾਕੀ ਵੀ ਜਿਹੜੇ ਵੀ ਜਿੰਨੇ ਵੀ ਵੱਖ-ਵੱਖ ਸ਼ਹਿਰਾਂ ਜਾਂ ਪਿੰਡਾਂ ਚੋਂ ਆਏ ਆ, ਐਗਜੀਬਿਸ਼ਨ ਲਗਾਈਆਂ ਨੇ ਆਪਣੀਆਂ ਵੱਖਰੀਆਂ ਵੱਖਰੀਆਂ, ਉਹਨਾਂ ਲਈ ਵੀ ਬਹੁਤ ਖੁਸ਼ੀ ਵਾਲਾ ਔਰ ਵਧੀਆ ਉਪਰਾਲਾ ਹੈਗਾ ਤੇ ਮੈਨੂੰ ਲੱਗਦਾ ਵੀ ਇਹ ਕਰਦੇ ਰਹਿਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ।
ਵਧੀਆ ਰਿਹਾ ਜਿਸ ਹਿਸਾਬ ਨਾਲ ਕਿ ਅਸੀਂ ਬਹੁਤ ਡਰ ਰਹੇ ਸੀਗੇ ਕਿ ਵੀ ਕਿਵੇਂ ਦਾ ਸਭ ਕੁਝ ਹੋਏਗਾ, ਇੱਕ ਹਫ਼ਤੇ ਦੇ ਵਿੱਚ ਸਾਰੀ ਪ੍ਰੈਪਰੇਸ਼ਨਸ ਕਰਨੀ, ਮਤਲਬ ਇੰਨੀ ਵਧੀਆ ਓਪਰਚੁਨਿਟੀ ਸਿਰਫ ਇਹ ਪਰਮਿੰਦਰ ਮੈਮ ਕਰਕੇ ਸਾਨੂੰ ਮਿਲੀ ਹੈ ਜਾਂ ਦਲਿਓ ਸਿਸਟਰਸ ਵਾਲੇ ਨੇ, ਉਹਨਾਂ ਨੇ ਸਾਨੂੰ ਕਿਹਾ ਕਿ ਵੀ ਤੁਹਾਨੂੰ ਇਹ ਕਰਨਾ ਚਾਹੀਦਾ ਹੈ। ਤਾਂ ਸਾਨੂੰ ਵੀ ਬਹੁਤ ਡਰ ਸੀ, ਅਸੀਂ ਬਹੁਤ ਹੀ ਮਤਲਬ ਕਿ ਵੀ ਡਰ ਦੇ ਨਾਲ ਅਸੀਂ ਕਿਹਾ ਕਿ ਚਲੋ ਅਸੀਂ ਲਗਾ ਲੈਂਦੇ ਹਾਂ, ਬਟ ਸਾਨੂੰ ਇੰਨੀ ਉਮੀਦ ਨਹੀਂ ਸੀ ਜਿੰਨੀ ਕਿ ਅੱਜ ਸਾਡੀ ਐਕਸਪੈਕਟੇਸ਼ਨਸ ਬਿਲਕੁਲ ਨਹੀਂ ਸੀ ਸਾਨੂੰ। ਅੱਜ ਸਾਨੂੰ ਬਹੁਤ ਹੀ ਵਧੀਆ ਲੱਗਿਆ, ਸਾਡਾ ਫਸਟ ਟਾਈਮ ਐਕਸਪੀਰੀਅੰਸ ਸੀ ਔਰ ਇਹ ਵੀ ਹੈ ਜੋ ਵੀ ਇਹ ਪਰਮਿੰਦਰ ਮੈਮ ਕਰਕੇ ਹੀ ਹੋਇਆ ਸਾਡਾ ਜੋ ਵੀ ਸੀਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.